ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਹੁਤ ਹੀ ਸੋਹਣੇ ਦਾਜ ਵਰੀਆਂ ਵਾਸਤੇ ਸਪੈਸ਼ਲ ਸੂਟ ਆਏ ਨੇ। ਇਹ ਰਹੇਗਾ ਜੀ ਪੂਰਾ ਸੂਟ ਵੈਲਵਟ ਦਾ ਰਹੇਗਾ। ਸ਼ਰਟ ਦੇ ਉੱਪਰ ਫੁੱਲ ਵਰਕ ਰਹੇਗਾ, ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਸ਼ਰਟ ਦਾ ਪਰ ਮੀਟਰ ਅਲੱਗ ਰਹੇਗਾ ਐਂਡ ਬਾਟਮ ਦਾ ਪਰ ਮੀਟਰ ਅਲੱਗ ਰਹੇਗਾ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜਾ ਸੂਟ ਰਹੇਗਾ, ਪੂਰਾ ਸੂਟ ਤੁਹਾਨੂੰ ਕਰੇਪ ਦਾ ਮਿਲੇਗਾ। ਚਨੌਨ ਦਾ ਦੁਪੱਟਾ ਰਹੇਗਾ, ਬਾਟਮ ਤੇ ਵਰਕ ਰਹੇਗਾ, ਪੂਰੀ ਸ਼ਰਟ ਦੇ ਉੱਪਰ ਵਰਕ ਰਹੇਗਾ, ਨਾਲ ਜਿਹੜਾ ਦੁਪੱਟਾ ਉਸ ਦੇ ਉੱਪਰ ਵੀ ਫੁੱਲ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਕਰੇਪ ਦਾ ਸੂਟ ਮਿਲੇਗਾ, ਸ਼ਰਟ ਦੇ ਉੱਪਰ ਵਰਕ ਰਹੇਗਾ, ਬਾਟਮ ਕਰੇਪ ਦੀ ਹੋਏਗੀ ਪਲੇਨ, ਔਰਗੈਂਜ਼ਾ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਔਰਗੈਂਜ਼ਾ ਦਾ ਤੁਹਾਨੂੰ ਸ਼ਰਟ ਮਿਲੇਗੀ, ਐਮਬ੍ਰੋਇਡਰੀ ਕੀਤੀ ਹੋਈ ਮਿਲੇਗੀ, ਬਾਟਮ ਉਪਾੜਾ ਦੀ ਰਹੇਗੀ, ਔਰਗੈਂਜ਼ਾ ਦਾ ਹੀ ਦੁਪੱਟਾ ਮਿਲੇਗਾ, ਉਸ ਦੇ ਉੱਪਰ ਹੀ ਵਰਕ ਰਹੇਗਾ। ਇਹ ਸੂਟ ਰਹੇਗਾ ਕਰਸ਼ ਦੇ ਉੱਪਰ, ਐਮਬ੍ਰੋਇਡਰੀ ਰਹੇਗੀ ਸ਼ਰਟ ਦੇ ਉੱਪਰ, ਕਰੇਪ ਦੀ ਬਾਟਮ ਹੋਏਗੀ, ਕਰਸ਼ ਦੁਪੱਟਾ ਹੋਏਗਾ, ਉਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਜਿਹੜਾ ਅਗਲਾ ਸੂਟ ਹੋਏਗਾ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਘੇਰੇ ਤੇ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ। ਜਿਹੜਾ ਇਸ ਦਾ ਦੁਪੱਟਾ ਉਹ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ, ਉਸ ਤੇ ਲੈਸ ਦਾ ਕੰਮ ਕੀਤਾ ਹੋਇਆ ਮਿਲੇਗਾ। ਸਲਵਾਰ ਮਿਲੇਗੀ ਡੋਪੀਅਨ ਦੀ। ਅਗਲਾ ਸੂਟ ਜਿਹੜਾ ਹੋਏਗਾ, ਪੂਰਾ ਸੂਟ ਵੈਲਵਟ ਦਾ ਮਿਲੇਗਾ, ਆਲ ਓਵਰ ਸੂਟ ਹੋਏਗਾ, ਨੈਕ ਤੇ ਵਰਕ ਰਹੇਗਾ, ਬਾਜ਼ੂ ਤੇ ਵਰਕ ਰਹੇਗਾ। ਜਿਹੜਾ ਇਸ ਦਾ ਵੈਲਵਟ ਦਾ ਵੈਲਵਟ ਦਾ ਤੁਹਾਨੂੰ ਸਟਾਲ ਮਿਲੇਗਾ, ਉਸ ਦੇ ਉੱਪਰ ਹੀ ਵਰਕ ਕੀਤਾ ਹੋਇਆ ਮਿਲੇਗਾ। ਇਹ ਵੀ ਤੁਹਾਨੂੰ ਪੂਰਾ ਸੂਟ ਵੈਲਵਟ ਦਾ ਮਿਲੇਗਾ, ਸ਼ਰਟ ਤੇ ਵਰਕ ਰਹੇਗਾ। ਜਿਹੜਾ ਵੈਲਵਟ ਦਾ ਸਟਾਲ ਹੋਏਗਾ, ਉਸ ਦੇ ਉੱਪਰ ਵੀ ਵਰਕ ਕੀਤਾ ਹੋਇਆ ਮਿਲੇਗਾ। ਕਲਰ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ, ਡਾਰਕ ਕਲਰ ਸਾਰੇ ਮਿਲ ਜਾਣਗੇ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਪਸ਼ਮੀਨਾ ਦਾ ਸੂਟ ਮਿਲੇਗਾ। ਸ਼ਰਟ ਵੀ ਢਾਈ ਮੀਟਰ, ਬਾਟਮ ਵੀ ਢਾਈ ਮੀਟਰ ਰਹੇਗੀ। ਸ਼ਰਟ ਪ੍ਰਿੰਟਡ ਹੋਏਗੀ, ਬਾਟਮ ਪਲੇਨ ਹੋਏਗੀ। ਪਸ਼ਮੀਨਾ ਦਾ ਤੁਹਾਨੂੰ ਸੂਟ ਮਿਲੇਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।